ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਨਵਨੀਤ। ਸੋ ਪੰਜਾਬ ਸਿਵਲ ਸਰਵਿਸਿਜ਼ ਦੇ ਬਾਰੇ ਕਾਫੀ ਬੱਚੇ ਜਿਹੜੇ ਰਿਕੁਐਸਟ ਕਰ ਰਹੇ ਸੀ ਵੀਡੀਓ ਪਾਉਣ ਲਈ, ਕਿਉਂਕਿ pcs ਜਿਹੜਾ ਲਾਸਟ ਨੋਟੀਫਿਕੇਸ਼ਨ ਆਇਆ ਸੀਗਾ, ਉਹ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਆ ਗਿਆ- ਆਇਆ ਸੀ। ਸੋ ਚਾਰ ਸਾਲ ਹੋ ਗਏ ਆ ਪੰਜਾਬ ਸਿਵਲ ਸਰਵਿਸਿਜ਼ ਦਾ ਐਗਜ਼ਾਮ ਨਿਕਲੇ ਨੂੰ। ਇੰਨਾ ਹੀ ਨਹੀਂ ਕਿ ਪਿਛਲੇ ਇੱਕ ਸਾਲ ਤੋਂ ਲਗਭਗ, ਮਤਲਬ ਮਾਰਚ ਦੋ ਹਜ਼ਾਰ ਤੇਈ ਤੋਂ, ਜਿਹੜੇ ਜਗਬੰਸ ਪਵਾਰ ਸੀਗੇ ਆਨਰੇਬਲ ਚੇਅਰਮੈਨ ਪੀਪੀਐਸਸੀ ਦੇ, ਉਹ ਰਿਟਾਇਰ ਹੋਣ ਤੋਂ ਬਾਅਦ ਜਿਹੜੀ ਨੈਕਸਟ ਅਪਾਇੰਟਮੈਂਟ ਹੋਈ ਸੀ, ਉਹ ਸਤੰਬਰ ਤੱਕ ਹੋਈ। ਸਤੰਬਰ ਦੇ ਵਿੱਚ ਉਹਨਾਂ ਦੀ ਜੋ ਜੋ ਵੀ ਅਪਾਇੰਟਡ ਸੀਗੇ ਉਸ ਚੇਅਰ ਦੇ ਉੱਤੇ, ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਫॉर the time being ਹਜੇ ਤੱਕ ਜਿਹੜੀ ਹੈ ਉੱਥੇ ਅਪਾਇੰਟਮੈਂਟ ਨਹੀਂ ਹੋਈ ਹੈ ਔਰ ਕਿੰਨੇ ਹੀ ਐਗਜ਼ਾਮਸ ਜਿਹੜੇ ਆ ਇਸ ਵਜ੍ਹਾ ਦੇ ਨਾਲ ਜਾਂ ਕਿਸੇ ਹੋਰ ਰੀਜ਼ਨ ਕਰਕੇ ਪੋਸਟਪੋਨ ਹੋਏ ਨੇ। ਪੀਪੀਐਸਸੀ ਦੇ ਜਿਹੜੇ ਕਰੰਟ ਬੱਚੇ ਅਹ, ਉਹਨਾਂ ਐਗਜ਼ਾਮਸ ਲਈ ਪ੍ਰਿਪੇਅਰ ਕਰ ਰਹੇ ਸੀਗੇ, ਜਦੋਂ ਪੋਸਟਪੋਨ ਦਾ ਐਗਜ਼ਾਮ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਿਆ ਤਾਂ ਉਹ ਕਿਤੇ ਨਾ ਕਿਤੇ ਜਿਹੜੇ ਆ ਡੀਮੋਰਲਾਈਜ਼ ਹੋ ਗਏ। ਇੰਨਾ ਹੀ ਨਹੀਂ, ਜਿਹੜੇ pcs ਐਸਪੀਰੈਂਟਸ ਨੇ ਉਹ ਆਊਟ ਆਫ ਡੈਸਪਰੇਸ਼ਨ ਕਹਿ ਲਓ ਹ- ਹਰਿਆਣਾ civil services, U P civil services, ਇੱਥੋਂ ਤੱਕ ਕਿ ਐਮਪੀ ਦੀਆਂ ਵੀ ਸਿਵਲ ਸਰਵਿਸਿਜ਼ ਦੇ ਵਿੱਚ ਅਪਲਾਈ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪੰਜਾਬ ਤੋਂ ਕੋਈ ਵੀ ਜਿਹੜੀ ਹੈ ਉਮੀਦ ਨਹੀਂ ਹੈਗੀ ਕਿ ਪਿਛਲੇ ਚਾਰ ਸਾਲ ਦੇ ਵਿੱਚ ਨੋਟੀਫਿਕੇਸ਼ਨ ਨਹੀਂ ਆਇਆ ਤੇ ਅੱਗੇ ਕਿੱਥੋਂ ਆਏਗਾ। ਦੂਸਰੀ ਗੱਲ, ਹਾਲ ਹੀ ਦੇ ਵਿੱਚ ਹਾਈ ਕੋਰਟ ਨੇ ਜਿਹੜਾ ਹੈ ਇੱਕ ਸੌ ਚੁਤਾਲੀ ਪੋਸਟਾਂ ਜਿਹੜੀਆਂ Excise taxation officers ਦੀਆਂ, ਉਹਨਾਂ ਨੂੰ ਵੀ ਜਿਹੜੀ ਹੈ ਹਰੀ ਝੰਡੀ ਦਿੱਤੀ ਹੈ, ਜਿਹਦੇ ਵਿੱਚੋਂ ਇੱਕ ਸੌ ਪੰਦਰਾਂ ਪੋਸਟਾਂ ਦੀ ਡਾਇਰੈਕਟ ਰਿਕਰੂਟਮੈਂਟ ਜਿਹੜੀ ਹੈ ਉਹ ਏਜੰਸੀ ਵੱਲੋਂ ਕੀਤੀ ਜਾ ਸਕਦੀ ਹੈ। ਸੋ ਸਟੂਡੈਂਟਸ ਨੂੰ ਇਹ ਉਮੀਦ ਸੀਗੀ ਕਿ ਉਸ ਤੋਂ ਬਾਅਦ ਜਿਹੜਾ ਆ ਸਿਵਲ ਸਰਵਿਸਿਜ਼ ਦਾ ਨੋਟੀਫਿਕੇਸ਼ਨ ਜ਼ਰੂਰ ਆਊਗਾ, ਇਨਕਲੂਡਿੰਗ ਦੋਸ ETO posts, ਲੇਕਿਨ ਹਜੇ ਤੱਕ ਕਿਉਂਕਿ ਚੇਅਰਮੈਨ ਦੀ ਹੀ ਅਪਾਇੰਟਮੈਂਟ ਨਹੀਂ ਹੋ ਰਹੀ ਹੈ, ਉੱਪਰੋਂ ਕੋਡ ਆਫ ਕੰਡਕਟ ਵੀ ਲੱਗਣ ਜਾ ਰਿਹਾ, ਇਲੈਕਸ਼ਨਸ ਆ ਰਹੀਆਂ ਨੇ, ਉਸ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਡਿਲੇ ਜਿਹੜਾ ਉਹਦੇ ਵਿੱਚ ਹੋ ਜਾਊਗਾ। ਮੀਨਵਾਈਲ ਕਾਫੀ ਸਟੂਡੈਂਟਸ ਦੀ ਜਿਨ੍ਹਾਂ ਦੀ ਆਲਰੇਡੀ ਏਜ ਅਪ ਹੋ ਚੁੱਕੀ ਆ ਤੇ ਕਈਆਂ ਦੀ ਆਉਣ ਵਾਲੇ ਟਾਈਮ 'ਚ ਹੋ ਜਾਏਗੀ। ਸੋ ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਕਾਈਂਡਲੀ ਪੀਪੀਐਸਸੀ ਦਾ ਚੇਅਰਮੈਨ ਜਲਦੀ ਤੋਂ ਜਲਦੀ ਅਪਾਇੰਟ ਕੀਤਾ ਜਾਏ, ਨਾਲ ਹੀ ਜਿਹੜੇ ਹੋਲਡ ਤੇ ਪਏ ਪੀਪੀਐਸਸੀ ਦੇ ਐਗਜ਼ਾਮਸ ਨੇ ਉਹਨਾਂ ਨੂੰ ਕੰਡਕਟ ਕੀਤਾ ਜਾਵੇ, plus civil services the notification as soon as possible ਕੱਢਿਆ ਜਾਏ, ਤਾਂ ਕਿ ਸਟੂਡੈਂਟਸ ਜਿਹੜੇ ਆ ਇੱਕ ਤਾਂ ਬ੍ਰੇਨ ਡਰੇਨ ਨਾ ਹੋਵੇ ਤੇ ਦੂਸਰਾ ਸਟੂਡੈਂਟਸ ਜਿਹੜੇ ਬਹੁਤ ਚਿਰ ਤੋਂ ਵੇਟ ਕਰ ਰਹੇ ਨੇ, ਜਿਹੜੇ ਲਾਈਨ ਦੇ ਵਿੱਚ ਲੱਗੇ ਪਏ ਨੇ, ਇਸ ਚੀਜ਼ ਦੀ ਹੋਪ ਦੇ ਵਿੱਚ ਲੱਗੇ ਪਏ ਨੇ, ਮਿਹਨਤ ਕਰ ਰਹੇ ਨੇ ਦਿਨ ਰਾਤ, ਉਹ ਹਤਾਸ਼ ਨਾ ਹੋਣ। ਸੋ ਇੰਨਾ ਹੀ ਮੈਂ ਕਹਿਣਾ ਸੀਗਾ। Thank you.